ਹਾਂਜੀ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਝੋਨੇ ਦੇ ਵਿੱਚ ਝੰਡਾ ਰੋਗ, ਹਰ ਕਿਸਾਨ, ਹਰ ਡਾਕਟਰ ਆਪਣੇ ਆਪਣੇ ਐਕਸਪੀਰੀਅੰਸ ਦੇ ਅਨੁਭਵ ਦੇ ਅਨੁਸਾਰ, ਆਪਣੇ ਤਜਰਬੇ ਦੇ ਅਨੁਸਾਰ ਵੱਖ-ਵੱਖ ਦਵਾਈਆਂ ਦੱਸ ਰਿਹਾ, ਲੇਕਿਨ ਕਿਸੇ ਤੋਂ ਫਾਇਦਾ ਹੁੰਦਾ, ਕਿਸੇ ਤੋਂ ਨਹੀਂ ਹੁੰਦਾ। ਤੇ ਦੋਸਤੋ, ਮੈਂ ਜਿਹੜੇ ਪਿਛਲੇ ਸਾਲਾਂ ਤੋਂ 2-4 ਸਾਲਾਂ ਤੋਂ ਯੂਜ਼ ਕਰ ਰਿਹਾ, ਉਹ ਮੈਂ ਪਹਿਲੀ ਤੇ ਅਜੇ ਦੂਸਰੀ ਖਾਦ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਟੈਬੂਕੋਨਾਜ਼ੋਲ 6.7% ਪਲੱਸ ਕੈਪਟਾਨ। ਬਹੁਤ ਜ਼ਿਆਦਾ ਮੈਨੂੰ ਇਸ ਦੇ ਵਿੱਚ ਫਾਇਦਾ ਮਿਲਦਾ ਹੈ, ਬਹੁਤ ਜ਼ਿਆਦਾ ਰਾਹਤ ਮਿਲਦੀ ਹੈ। ਇਹਨੂੰ ਮੈਂ ਕੀ ਕਰਦਾ, ਇੱਕ ਗੱਟਾ ਯੂਰੀਆ ਦੇ ਨਾਲ ਮਿੱਟੀ ਦੇ ਵਿੱਚ ਪਹਿਲਾਂ ਇਸ ਨੂੰ ਮਿਲਾ ਲੈਣਾ ਆ। ਮੈਂ ਤੁਹਾਨੂੰ ਖੋਲ ਕੇ ਦਿਖਾ ਦਾਂ। ਆਪਾਂ ਇਹਨੂੰ ਮਿੱਟੀ ਦੇ ਵਿੱਚ ਮਿਲਾ ਲਾਂਗੇ, ਬਿਲਕੁਲ ਗਾੜੇ ਰੰਗ ਦਾ ਪਦਾਰਥ ਹੋਊਗਾ ਇਹ। ਮਿੱਟੀ ਦੇ ਵਿੱਚ ਮਿਲਾ ਕੇ ਇਹਨੂੰ ਫਿਰ ਯੂਰੀਆ ਦੇ ਇੱਕ ਗੱਟੇ 'ਚ ਮਿਲਾ ਲੈਣਾ, ਕਿਉਂਕਿ ਇਹ ਜਿਹੜਾ ਫੰਗੀਸਾਈਡ ਹੈ 100% ਕੰਮ ਤਾਂ ਨਹੀਂ ਕਰੂਗਾ। ਕੋਈ ਵੀ ਫੰਗੀਸਾਈਡ ਹੈ 100%, ਭਾਵੇਂ ਡਾਕਟਰ ਨੇ ਕਹਿਣ ਨੂੰ ਤਾਂ ਬੜੀਆਂ ਬੜੀਆਂ ਵੱਡੀਆਂ ਹਦਾਇਤਾਂ ਦੇਣਗੇ ਜੀ, ਇਸ ਦੇ ਵਿੱਚ ਝੰਡਾ ਰੋਗ ਨਹੀਂ ਹੁੰਦਾ ਜੀ, ਫਲਾਣਾ ਵਾਇਰਸ ਹੈ ਜੀ, ਫਲਾਣਾ ਵਾਇਰਸ। ਜ਼ਿਆਦਾਤਰ ਆਪਾਂ ਜਿਹੜੇ ਜ਼ਮੀਨਾਂ ਦੇ ਵਿੱਚ ਯੂਜ਼ ਕਰਦੇ ਹਾਂ ਐਸਿਡ, ਅਮੀਨੋ ਐਸਿਡ ਹੋ ਗਿਆ, ਹਿਊਮਿਕ ਐਸਿਡ ਹੋ ਗਿਆ, ਫੋਲਿਕ ਐਸਿਡ ਹੋ ਗਿਆ, ਜਬਰੀਲਾ ਐਸਿਡ ਹੋ ਗਿਆ। ਸਭ ਤੋਂ ਵੱਡਾ ਜਿਹੜਾ ਕਾਰਨ ਹੈ ਉਹ ਹੈਗਾ ਜੀ ਜਬਰੀਲੇ ਐਸਿਡ। ਦੇਖੋ, ਜਬਰੀਲਾ ਐਸਿਡ ਇੱਕ ਐਦਾਂ ਦਾ ਤੱਤ ਹੈ ਜਿਹੜਾ ਕਿ ਪੌਦੇ ਨੂੰ ਇੱਕਦਮ ਗਰੋਥ ਵਿੱਚ ਲਿਆ ਦਿੰਦਾ ਹੈ। ਔਰ ਸਿਰਫ ਤੋਂ ਸਿਰਫ ਕਈ ਕਿਸਾਨ ਇੱਥੇ ਵੀ ਕਹਿ ਰਹੇ ਨੇ ਵੀ ਬਾਸਮਤੀ ਦੇ ਵਿੱਚ ਕਿਉਂ ਹੈ ਔਰ ਦੂਸਰਿਆਂ ਦੇ ਵਿੱਚ ਕਿਉਂ ਨਹੀਂ, ਜਿਹੜੀ ਝੋਨਾ ਜਾਂ ਪਰਮਲ ਧਾਨ ਨੇ ਉਹਨਾਂ ਦੇ ਵਿੱਚ ਕਿਉਂ ਨਹੀਂ। ਤਾਂ ਮੈਂ ਤੁਹਾਨੂੰ ਇੱਥੇ ਦਿਖਾ ਦਿੰਨਾ, ਕਿਤੇ ਨਾ ਕਿਤੇ ਝੰਡਾ ਰੋਗ ਇੱਥੇ ਹੋਊਗਾ। ਆ ਰਿਹਾ ਆ ਜਿਹੜਾ ਝੰਡੇ ਰੋਗ ਦਾ ਬੂਟਾ ਹੈ, ਆ ਝੰਡੇ ਰੋਗ ਦਾ ਜਿਬਰੈਲਿਕ ਐਸਿਡ ਦੇ ਕਾਰਨ ਕਹਿੰਦਾ ਵੀ ਸਭ ਤੋਂ ਵੱਧ ਜਿਹੜਾ ਆਪਾਂ ਗਰੋਥ ਪ੍ਰਮੋਟਰ ਵਾਲੀਆਂ ਚੀਜ਼ਾਂ ਪਾਉਂਦੇ ਆ ਖੇਤ ਦੇ ਵਿੱਚ, ਉਹਦੇ ਕਾਰਨ ਹੁੰਦਾ। ਦੋਸਤੋ, ਇਸ ਦੇ ਨਾਲ ਇੱਕ ਮੈਂ ਬਾਅਦ 'ਚ ਤੁਹਾਨੂੰ 40 ਦਿਨਾਂ ਤੋਂ ਬਾਅਦ ਆਪਾਂ ਇੱਕ ਸਪਰੇਅ ਕਰਨੀ ਹੁੰਦੀ ਹੈ, ਉਹ ਮੈਂ ਤੁਹਾਨੂੰ ਦੱਸ ਦਾਂਗਾ, ਉਹਦੇ ਨਾਲ ਵੀ ਕਾਫੀ ਫਾਇਦਾ ਮਿਲਦਾ। ਪਿੱਛੇ ਜੀ ਮੈਂ 2 ਸਾਲ ਪਹਿਲਾਂ ICAR university Delhi ਗਿਆ ਸੀ ਤੇ ਉੱਥੇ ਮੈਂ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ ਸੀ ਤੇ ਡਾਕਟਰ ਹੱਸ ਵੀ ਰਹੇ ਸੀਗੇ, ਲੇਕਿਨ ਜਦੋਂ ਉਹਨਾਂ ਨੇ ਥੋੜੀ ਜਗ੍ਹਾ ਤੇ ਟਰਾਇਲ ਕੀਤਾ ਤਾਂ ਉਹਨਾਂ ਨੂੰ ਵੀ ਫਾਇਦਾ ਹੋਇਆ। ਇਸ ਕਰਕੇ ਮੈਂ ਕਹਿੰਦਾ ਜਿੱਥੋਂ ਵੀ ਤੁਹਾਨੂੰ ਜਾਣਕਾਰੀ ਮਿਲਦੀ ਹੈ, ਜਿਹੜੀ ਹੀ ਫੰਗੀਸਾਈਡ ਦੀ ਜਾਣਕਾਰੀ ਮਿਲਦੀ ਹੈ, ਉਹ ਤੁਸੀਂ ਯੂਜ਼ ਕਰੋ। ਇੱਦਾਂ ਨਹੀਂ ਕਿ ਯੂਨੀਵਰਸਿਟੀ ਦੇ ਡਾਕਟਰਾਂ ਨੇ ਆਹ ਕਹਿ ਤਾ ਤਾਂ ਆਪਾਂ ਉਹੀ ਪਾਉਣਾ, ਕਾਰਬਨਡਾਜੀਮ ਕਹਿ ਤੀ ਤਾਂ ਕਾਰਬਨਡਾਜੀਮ ਹੀ ਪਾਉਣੀ ਹੈ। ਦੋਸਤੋ, ਗੱਲ ਇਸ ਤਰ੍ਹਾਂ ਕਿ ਆਪਣਾ ਫਾਇਦਾ ਹੋਣਾ ਚਾਹੀਦਾ ਹੈ। ਕਈ ਕਿਸਾਨ ਵੀਰ ਡੀਜ਼ਲ ਪਲੱਸ ਕਾਲਾ ਤੇਲ ਮਿਲਾ ਕੇ ਖੇਤ ਦੇ ਵਿੱਚ ਸੱਟਣੇ, 600 ml diesel urea ਦੇ 10-12 ਕਿਲੋ ਯੂਰੀਆ ਲੈ ਲੈਂਦੇ ਆ, ਉਸ ਦੇ ਵਿੱਚ ਸਿੱਟਦੇ ਆ, ਉਹਦੇ ਨਾਲ ਵੀ ਕਾਫੀ ਰਾਹਤ ਮਿਲਦੀ ਹੈ ਝੰਡਾ ਰੋਗ ਵਾਸਤੇ। ਔਰ ਦੋਸਤੋ, ਅੱਗੇ ਵਾਸਤੇ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਆਪਦੇ ਤਜਰਬੇ ਦੇ ਵਿੱਚ ਲਿਖ ਕੇ ਰੱਖ ਲਿਆ ਕਰੋ। ਕਈ ਵਾਰ ਬਾਅਦ ਚ ਆਪਾਂ ਭੁੱਲ ਜਾਂਦੇ ਆ ਜਾਂ ਕਿੰਨੇ ਦਿਨਾਂ ਤੇ ਪਾਈਏ, ਇਹ ਚੀਜ਼ ਜ਼ਰੂਰ ਲਿਖਿਆ ਕਰੋ।
ਕੁਛ ਨਹੀਂ ਹੈਗਾ। ਜੇਕਰ ਆਪਾਂ ਆਪਦੇ ਤਜਰਬੇ ਅਨੁਸਾਰ ਚੱਲਾਂਗੇ, ਬਾਸਮਤੀ ਦੇ ਵਿੱਚ ਝੰਡਾ ਰੋਗ ਹਾਲੇ ਤੱਕ ਆਪਣੀ ਐਗਰੀਕਲਚਰ ਯੂਨੀਵਰਸਿਟੀ, ਭਾਰਤੀ ਅਨੁਸੰਧਾਨ ਐਗਰੀਕਲਚਰ ਕ੍ਰਿਸ਼ੀ ਵਿਗਿਆਨ ਜਿਹੜੇ ਕੇਂਦਰ ਨੇ, ਉਹਨਾਂ ਤੋਂ ਵੀ ਕਾਫੀ ਆਪਾਂ ਨੂੰ ਥੋੜ੍ਹੀ ਮੋਟੀ ਜਾਣਕਾਰੀ ਮਿਲਦੀ ਰਹੀ ਹੈ। ਲੇਕਿਨ ਜ਼ਿਆਦਾਤਰ ਇਹਦਾ ਕੰਟਰੋਲ ਹਾਲੇ ਤੱਕ ਆਪਣੇ ਸਾਇੰਟਿਸਟਾਂ ਤੋਂ ਨਹੀਂ ਹੋਇਆ, ਖੇਤੀਬਾੜੀ ਦੇ ਸਾਇੰਟਿਸਟਾਂ ਤੋਂ ਵੀ ਨਹੀਂ ਹੋਇਆ। ਉਹ ਦੋ ਤਿੰਨ ਚੀਜ਼ਾਂ ਕਹਿਣਗੇ, ਜਾਂ ਤਾਂ ਬੀਜ ਦੀ ਫੰਗਸ ਹੈ, ਜਾਂ ਪਾਣੀ 'ਚ ਫੰਗਸ ਹੈ, ਜਾਂ ਫਿਰ ਜ਼ਮੀਨ ਦੀ ਫੰਗਸ ਹੈ।